ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਅੱਜ ਤੁਹਾਡੇ ਨਾਲ ਜੁੜੇ ਆ, ਸਵਿਫਟ ਡਿਜ਼ਾਇਰ ਟੌਪ ਮਾਡਲ ਹੈ ਵੀਰ ਜੀ ਗੱਡੀ, ਠੀਕ ਹੈ ਜੀ। ਵੀਰ ਨੂੰ ਹਜੇ ਹਫਤਾ ਹੋਇਆ ਸੀ ਗੱਡੀ ਲਈ ਨੂੰ ਤੇ ਮੀਂਹ ਵੀ ਇੰਨੇ ਜ਼ਿਆਦਾ ਪਿਆ, ਪੁੱਛੋ ਨਾ ਜੀ, ਹਾਲਾਤ ਬੁਰੇ ਹੀ ਸੀ। ਜਿਸ ਹਿਸਾਬ ਨਾਲ ਮੀਂਹ ਪਿਆ ਤੇ ਗੱਡੀਆਂ ਦਾ ਕੀ, ਇੱਥੇ ਦਾ ਘਰ ਰੁੜ ਗਿਆ ਪੰਜਾਬ 'ਚ। ਤੇ ਆ ਵੀਰ ਦੀ ਗੱਡੀ ਦੇ ਅੰਦਰੋਂ ਤੁਹਾਨੂੰ ਹਾਲਾਤ ਦਿਖਾਉਂਦੇ। ਸੀਟਾਂ ਲਈਆਂ ਸੀ ਅਸੀਂ ਖੋਲ ਤੇ ਮੋਹਿਤ ਹੋਣੀ ਉੱਧਰ ਵੀ ਸਵਿਫਟ ਖੋਲ ਕੇ ਬੈਠੇ ਆ, ਉਹ ਵੀ ਇਹੀ ਚੀਜ਼ ਆ ਤੇ ਇੱਧਰ ਵੀ ਇਹੀ ਚੀਜ਼ ਆ। ਤੇ ਆਹ ਮੁੰਡਾ ਅਸੀਂ ਸੱਦਿਆ ਸਪੈਸ਼ਲ ਫਿਲੌਰ ਤੋਂ। ਹਾਂਜੀ ਰੋਹਿਤ ਜੀ, ਕਾਇਮ ਆ? ਤੇ ਗੱਡੀ ਦੇ ਹਾਲਾਤ ਦੇਖ ਲਓ, ਆ ਚੈੱਕ ਕਰੋ ਗੱਡੀ 'ਚ ਪਾਣੀ। ਵੀਰ ਕਹਿੰਦਾ ਯਾਰ ਕੰਮ ਔਖਾ ਹੋ ਗਿਆ ਤੇ ਸਾਰੀ ਗੱਡੀ ਦੇ ਵਿੱਚ ਪਾਣੀ ਪਾਣੀ ਆ, ਦੇਖ ਲਓ। ਤੇ ਸੀਟਾਂ ਸੂਟਾਂ ਤਾਂ ਚਲੋ ਬਚਾ ਰਹੀਆਂ ਖੈਰ। ਤੇ ਬਾਈ ਦੀ ਗੱਡੀ ਨਵੀਂ ਐਨ ਬ੍ਰਾਂਡ ਨਿਊ ਗੱਡੀ ਆ। ਤੇ ਬਾਈ ਯਾਰ ਜਦੋਂ ਇਦਾਂ ਹੋ ਜਾਵੇ ਕੰਮ, ਬੰਦੇ ਨੂੰ ਦੁੱਖ ਬਹੁਤ ਲੱਗਦਾ, ਠੀਕ ਹੈ ਜੀ। ਤੇ ਬਾਕੀ ਹਾਲਾਤ ਗੱਡੀ ਦੇ ਥੱਲੇ ਵਾਲੇ ਦੇਖ ਲਓ, ਪਰ ਥੱਲੇ ਵਾਲਾ ਫਲੋਰ ਭਰਿਆ ਪਿਆ ਪਾਣੀ ਨਾਲ। ਆਹ ਚੈੱਕ ਕਰ ਲਓ। ਬਾਈ ਹੁਣਾਂ ਨੇ ਗਲਾਸਾਂ ਦੇ ਨਾਲ ਪਾਣੀ ਕੱਢਿਆ, ਮੈਂ ਉਹ ਵੀ ਵੀਡੀਓ ਤੁਹਾਨੂੰ ਨਾਲ ਸ਼ੇਅਰ ਕਰ ਦੂੰਗਾ, ਠੀਕ ਹੈ ਜੀ। ਤੇ ਆਹ ਦੇਖ ਲਓ, ਸਾਰੇ ਪਾਸੇ ਪਾਣੀ ਭਰਿਆ ਪਿਆ। ਤੇ ਵੀਰ ਜੀ ਦੇਖ ਲਿਓ ਵੀਡੀਓ ਪੂਰੀ ਤੇ ਗੱਡੀ ਸਾਰੀ ਸੁਕਾ ਕੇ ਜਾਵਾਂਗੇ। Thank you so much. Yes boss. ਆਹ ਦੇਖ ਲੈ ਗਿੱਲ ਪਾ ਦੇ ਸਟੋਰੀਆਂ ਦਾ ਗੱਡੀਆਂ। ਮਿੱਤਰੋ, ਸਵਿਫਟ ਡਿਜ਼ਾਇਰ ਗੱਡੀ ਜਿਹੜੀ ਪਾਣੀ ਨਾਲ ਭਰੀ ਹੋਈ ਸੀ, ਦੇਖ ਲਓ, ਰਾਤੋਂ ਰਾਤ ਹੀ ਅਸੀਂ ਮਾਰਾ ਚਮਕਾਤੀ ਆ। ਗੱਡੀ ਵਿੱਚ ਪਾਣੀ ਇੰਨਾ ਜ਼ਿਆਦਾ ਸੀ ਨਾ, ਆਹ ਦੇਖ ਲਓ। ਹੁਣ ਥੋੜੀ ਜਿਹੀ ਸੈੱਲ ਜਿਹੜੀ ਤੇ ਰਹਿ ਜਾਣੀ ਕੰਬਲ ਦੇ ਵਿੱਚ, ਪਰ ਕੰਬਲ ਭਾਈ ਜੀ ਕਹਿੰਦਾ ਕੱਢਿਓ ਨਾ, ਇੱਦਾਂ ਲੱਗਾ ਲਗਾਇਆ ਕਰ ਦਿਓ। ਤੇ ਗੱਡੀ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਗਿਆ ਸੀ, ਪਰ ਫੇਰ ਵੀ ਅਸੀਂ ਮਿੱਤਰੋ ਹਾਰ ਨਹੀਂ ਮੰਨੀ, ਗੱਡੀ ਦਿੱਤੀ ਚਮਕਾ, ਠੀਕ ਹੈ ਜੀ। ਸੀਟਾਂ ਕੁਛ ਨਹੀਂ ਕੀਤਾ, ਸੀਟਾਂ ਤਾਂ ਨਵੀਆਂ ਹੀ ਆ ਹਜੇ, ਬਾਈ ਨੇ ਨਵੀਂ ਗੱਡੀ ਕਢਾਈ ਸੀ। ਤੇ ਪਰ ਜਿਹੜੀ ਗੱਡੀ ਅੰਦਰ ਪਾਣੀ ਵੜ ਗਿਆ ਨਾ, ਉਹ ਨੁਕਸਾਨ ਹੋ ਗਿਆ। ਕੀ ਕਹਿ ਸਕਦੇ ਆ ਬਾਈ, ਬੜਾ ਦੁੱਖ ਹੁੰਦਾ ਜਦੋਂ ਇਦਾਂ ਗੱਡੀਆਂ ਹੋ ਜਾਣ, ਕਿਉਂਕਿ ਬੜੇ ਰੀਝ ਨਾਲ ਲਈਆਂ ਹੁੰਦੀਆਂ, ਬੜੇ ਪਿਆਰ ਨਾਲ ਇਹ ਚੀਜ਼ਾਂ ਰੱਖਣੀਆਂ ਪੈਂਦੀਆਂ ਬੰਦਿਆਂ ਨੂੰ। ਪਰ ਬਰਸਾਤ ਅੱਗੇ ਕੀ ਜ਼ੋਰ ਆ, ਸਾਰੀ ਗੱਡੀ ਪਾਣੀ ਨਾਲ ਭਰ ਗਈ ਸੀ, ਆਪਾਂ ਕੀਤੀ ਆ ਡਰਾਈ ਕਲੀਨ, ਠੀਕ ਹੈ ਜੀ। ਕਾਫੀ ਕੰਮ ਖਰਾਬ ਸੀ। ਸੀਟਾਂ ਦੇਖ ਲਓ ਬਾਹਰ, ਸੀਟਾਂ ਬਿਲਕੁਲ ਬ੍ਰਾਂਡ ਨਿਊ ਹੈ ਯਾਰ ਗੱਡੀ, ਤੇ ਸਾਰੀ ਗੱਡੀ ਦੇ ਵਿੱਚ ਜਿਹੜਾ ਪਾਣੀ ਭਰ ਗਿਆ ਸੀ। ਠੀਕ ਹੈ ਜੀ। ਪਾਣੀ ਵੀ ਕਾਫੀ ਜ਼ਿਆਦਾ ਸੀ ਗੱਡੀ ਦੇ ਵਿੱਚ ਤੇ ਪ੍ਰੋਪਰ ਸੁੱਕ ਗਿਆ ਮੈਟ ਹੁਣ, ਚੈੱਕ ਕਰ ਲਓ, ਠੀਕ ਹੈ ਜੀ। ਤੇ ਮਜ਼ਾ ਕਰ ਆ ਗਿਆ ਮਿੱਤਰੋ ਕੰਮ ਕਰਕੇ। ਹੋਰ ਵੀ ਮੇਰੇ ਕਿਸੇ ਵੀਰ ਭਰਾ ਨੇ ਕਾਰ ਡਰਾਈ ਕਲੀਨ, ਕੰਪਾਊਂਡ ਪਾਲਿਸ਼ਿੰਗ ਕਰਾਉਣੀ ਹੈ, ਸਾਨੂੰ ਕਰ ਲਿਓ ਕੰਟੈਕਟ ਤੇ ਆਪਾਂ ਕਰਦੇ ਹਾਂ ਹੋਮ ਸਰਵਿਸ, ਠੀਕ ਹੈ ਜੀ। Thank you so much. Yes boss.